ਆਹ ਬਾਰੋ ਬੇਰੋ ਕੋਈ ਕੋ ਮਸਲਾ ਆਹ ਬਾਰੋ ਰਾਤ ਬਟੇ ਉੱਤੇ ਬੇਰੋ ਕੋਲ ਤੱਕ ਲਾ 23 ਦਿਨ ਦੀ ਸੁਰਪੀਏ ਹਾਚਾ ਕਰਨੀ ਆ ਜਿੰਨੇ ਵੀ ਹੈਗੇ ਆ ਇਹ 25 ਹੈਗੇ ਆ ਥੈਂਕ ਯੂ ਕੋਈ ਤੇ ਕੌਣ ਖਾਲ ਲਗਾ ਕੋਈ ਨਹੀਂ ਚਾਹੀਦਾ ਬਾਈ ਤੇਰੀ ਸੋਚ ਕੇ ਜੈ ਹਾਂ ਦੀਆਂ ਕੇ ਹੋ ਕੇ ਬਾਬਾ ਸੋਚ ਤੇ ਜੈ ਹਾਂ ਦੀਆਂ ਕੇ ਹੋ ਕੇ ਤੇ ਆਗੇ ਠੋਕੇ ਬਾਬਾ ਸਾਤ ਤਰੀ ਸੋਤੇ ਤੇਰਾ ਤੇ ਆਗੇ ਠੋਕੇ ਬਾਬਾ ਸਾਤ ਤਰੀ ਸੋਤੇ ਤੇਰਾ ਤੇ ਆਗੇ ਠੋਕੇ ਭਾਈ ਇੱਕ ਮਿੰਟ ਮਾਰੋ ਆ ਕੋਣ ਬੋਲ ਬਰਖਾ ਜੀ ਕਰ ਦੋ ਮੜੀ ਜੀ ਹਾਂ ਜੀ ਬਰਖਾ ਜੀ ਕਰ ਦੋ ਬਾਬਾ ਸਾਤ ਤਰੀ ਸੋਤੇ ਤੇਰਾ ਤੇ ਆਗੇ ਠੋਕੇ ਉਹ ਪਾ ਦਿਓ ਫੁੱਲ ਹੋਰ ਜਾਨ ਦਿਓ ਮਾੜੇ ਜੀ ਬਾਬਾ ਸਾਹਿਬ ਤੁਸੀਂ ਸੋਇਤੇ ਆ ਜਾਓਗੇ ਖੋਤੇ ਇੱਕ ਮਿੰਟ ਲੋਈ ਬਾਦ ਕਰ ਲਾ ਖੜੇ ਰਹੋ ਬਈ ਇੱਕ ਮਿੰਟ ਕਟਾ ਇੱਕ ਇੱਕ ਮਿੰਟ ਜਸਟ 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 ਮੈਨੂੰ ਇਧਰ ਆਜੀ ਇਧਰ ਰੱਖੋ ਇੱਕ ਮਿੰਟ ਬੰਨ ਦੋ ਬੰਨ ਦੋ ਮਹਿਰਾ ਦੇਾਂਗੇ ਠੋਕੇ ਬਾਬਾ ਸਾਥ ਤੇਰੀ ਸੋਹ ਤੇ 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 ਹਾਰਤ ਜੈ ਵਾਲਮੀਕੀ ਗਰਵਿਦਾਸ ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਜੀ ਸਾਡੇ ਸੰਵਿਧਾਨ ਦੇ ਨਿਰਮਤਾ ਡਾਕਟਰ ਪੀ ਮਰਾਓ ਉਮੇਦਕਰ ਜੀ ਦੇ ਜਨਮ ਦਿਨ ਦੀ ਪੂਰੇ ਦੇਸ਼ ਨੂੰ ਵਧਾਈ ਦਿੰਦੇ ਆ ਮੁਬਾਰਕਬਾਦ ਦਿੰਦੇ ਆ ਅੱਜ ਦੇ ਦਿਨ ਤੇ ਉਮੇਦਕਰ ਜੀ ਨੂੰ ਪਿਆਰ ਕਰਨ ਵਾਲੀ ਇਸ ਦੁਨੀਆ ਤੇ ਜਿੰਨੇ ਵੀ ਆ ਉਹ ਇਹ ਦਿਨ ਬੜੀ ਖੁਸ਼ੀ ਨਾਲ ਮਨਾ ਰਹੇ ਨੇ ਤਾਂ ਸਾਡੀ ਟੀਮ ਵੀ ਰਿੰਕਾ ਜੀ ਬੰਟੀ ਜੀ ਮੰਨਾ ਜੀ ਚੇਅਰਮੈਨ ਸਾਹਿਬ ਸਾਡੇ ਪ੍ਰਧਾਨ ਗੁਰਜੀਤ ਰਾਮਨਵਾਸੀਆ ਜੀ ਤੇ ਪੂਰੀ ਟੀਮ ਸਾਡੇ ਨੇੜੇ ਤੇੜੇ ਪਿੰਡਾਂ ਦੇ ਸਰਪੰਚ ਸ਼ਹਿਰ ਦੇ ਐਮਸੀ ਸਾਹਿਬਾਨ ਟੀਮ ਨਾਲ ਅਸੀਂ ਅੱਜ ਇੱਥੇ ਉਹਨਾਂ ਦੇ ਬੁੱਤ ਤੇ ਉਹਨਾਂ ਨੂੰ ਫੁੱਲ ਚੜਾ ਕੇ ਅਸੀਂ ਉਹਨਾਂ ਦੀ ਖੁਸ਼ੀ ਮਨਾਉਣ ਆਏ ਆਂ ਅੰਬੇਦਕਰ ਜੀ ਕੱਲੇ ਕਿਸੇ ਇੱਕ ਸਮਾਜ ਦੇ ਲੀਡਰ ਨਹੀਂ ਆ ਉਹ ਪੂਰੇ ਦੇਸ਼ ਦੇ ਜਿਹੜਾ ਦੇਸ਼ ਅੱਜ ਇੰਨਾ ਸਾਰੇ ਸਮਾਜ ਸਾਰੇ ਧਰਮ ਮਤਲਬ ਇੱਕ ਜੁੱਟ ਹੋ ਕੇ ਇਸ ਦੇਸ਼ ਵਿੱਚ ਰਹਿ ਰਹੇ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਉਮੀਦਕਰਜੀ ਦਾ ਜਿਹੜਾ ਇਹਨਾਂ ਨੇ ਸੰਵਿਧਾਨ ਲਿਖਿਆ ਜਿਹੜੇ ਲੋਕਾਂ ਨੂੰ ਗਰੀਬਾਂ ਨੂੰ ਦਲਿਤਾਂ ਨੂੰ ਔਰਤਾਂ ਨੂੰ ਜਿਹੜੇ ਹੱਕ ਦਬਾਈ ਤਾਂ ਉਹਦੇ ਵਿੱਚ ਉਮੀਦਕਰਜੀ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਮਤਲਬ ਇਸ ਦੁਨੀਆ ਰਹਿਦੀ ਦੁਨੀਆ ਤੱਕ ਉਮੀਦਕਰਜੀ ਨੂੰ ਲੋਕ ਪਿਆਰ ਕਰਨਗੇ ਉਹਨਾਂ ਦਾ ਸਤਿਕਾਰ ਕਰਨਗੇ ਉਹਨਾਂ ਨੂੰ ਯਾਦ ਕਰਦੇ ਰਹਿਣਗੇ ਇਸ ਸਮਾਜ ਦੇ ਵਿੱਚ ਉਹਨਾਂ ਦਾ ਸਦਾ ਹੀ ਚਾਹੇ ਉਹ ਸਾਡੇ ਵਿੱਚ ਨਹੀਂ ਹੈ ਉਹਨਾਂ ਦਾ ਸਦਾ ਹੀ ਨਾਮ ਇਸ ਸਮਾਜ ਦੇ ਵਿੱਚ ਰਹਿਣਾ ਸੋ ਮੈਂ ਸਾਡੀ ਟੀਮ ਵੱਲੋਂ ਦੁਬਾਰਾ ਫਿਰ ਸਭ ਨੂੰ ਮੁਬਾਰਕਬਾਦ ਦਿੰਦਾ ਪਹਿਲਾਂ ਤਾਂ ਧੰਨਵਾਦ ਸਾਰੀ ਪ੍ਰੈਸ ਦਾ ਮੇਰਾ ਨਾਮ ਰਿੰਕਾ ਕੁਤਬਾ ਬਾਮਣੀਆ ਰਾਸ਼ਟਰੀ ਧਰਮ ਸਮਾਜ ਵਾਲਮਿਕੀ ਤਰ੍ਹਾਂ ਸਮਾਜ ਤੇ ਸਾਡਾ ਸੰਗਠਨ ਹੈ ਉਹਨਾਂ ਵਰਨਿਓ ਪੁਖਤੇ ਜਿਹੜੇ ਅੱਜ ਪ੍ਰਬੰਧ ਕੀਤੇ ਗਏ ਸੀ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਸਾਡੇ ਵੱਡੇ ਵੀਰ ਮਰਿੰਦਰ ਧਾਲੀਵਾਲ ਜੀ ਔਰ ਉਹਨਾਂ ਦੇ ਨਾਲ ਸਾਡੇ ਐਸਆਈ ਕਮਿਸ਼ਨ ਦੇ ਨਵੇਂ ਬਣੇ ਮੈਂਬਰ ਬੰਟੀਪੀ ਜੀ ਔਰ ਸਾਡੇ ਭਾਈ ਮੰਨਾ ਜੀ ਚੇਅਰਮੈਨ ਸਾਹਿਬ ਹੋਜਦੇ ਸਤਿਕਾਰਯੋ ਜਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਸਾਡੇ ਨਗਰ ਪ੍ਰਧਾਨ ਨਗਰ ਕੌਂਸਲ ਦੇ ਹੋਰ ਸਾਰੇ ਜੁਨੀਅਰ ਸਤਾਦਕਸੀ ਤਾਂ ਪਹੁੰਚੀਆਂ ਨੇ ਉਹਨਾਂ ਜੀਾਂ ਤੇ ਧੰਨਵਾਦ ਕਰਦਾ ਔਰ ਡਾਕਟਰ ਭੀਮਰਾਵਿਦਗੁਰੂ ਬਾਬਾ ਸਾਹਿਬ ਜੀ ਜਿਹਦਾ ਜਨਮ ਦਿਹਾੜਾ ਪੂਰੇ ਤੀਸ਼ ਭਰ ਦੇ ਵਿੱਚ ਬਣਾਇਆ ਜਾ ਰਿਹਾ ਤੇ ਉਸ ਨੂੰ ਲੈ ਕੇ ਅਸੀਂ ਜਿਹੜਾ ਬਰਨਾਲਾ ਚਿੱਲੇ ਦੇ ਵਿੱਚ ਅੱਜ ਡੀਸੀ ਕੰਟੈਕਟ ਦੇ ਬਿਲਕੁਲ ਸਾਹਮਣੇ ਜਿਹੜਾ ਅਸੀਂ ਅੱਜ ਹਫ਼ਤੇ ਤੋਂ ਲੱਗਦਾ ਤਾ ਤਿਆਰੀਆਂ ਕਰ ਰਹੇ ਸੀ ਮੈਂ ਸਮਝਦਾ ਕਿ ਸਾਰੀ ਲੀਡਰਸ਼ਿਪ ਨੇ ਪਹੁੰਚ ਕੇ ਹਾਜ਼ਰੀ ਮਨਾਈ ਹੈ ਔਰ ਖੁਸ਼ੀ ਮਨਾਈ ਆ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੀ ਲੀਡਰਸ਼ਿਪ ਦਾ ਜਿਹੜੀ ਵੀ ਚੱਲ ਕੇ ਇੱਥੇ ਖੁਸ਼ੀ ਦੇ ਵਿੱਚ ਆਪਣਾ ਸਾਥ ਦਿੱਤਾ ਸਾਰਿਆਂ ਨੇ ਤੇ ਪੂਰੇ ਦੇਸ਼ ਦੇ ਵਿੱਚ ਇੱਥੇ ਮੈਂ ਸਵਾਮੀ ਦਾ ਪੰਨੂ ਜਿਹੜੀ ਗੱਲ ਕਰਦਾ ਸੀ ਅਮਰੀਕਾ ਦੇ ਵਿੱਚ ਬੈਠਾ ਕਿ ਅਸੀਂ 14 ਤਰੀਕ ਨੂੰ ਜਿਹੜਾ ਮਤਲਬ ਵੀ ਬਾਵਾ ਸਾਹਿਬ ਦੇ ਸਟੈਚੂ ਨੂੰ ਕਰਾਂਗੇ ਅੱਜ ਪੂਰੇ ਦੇਸ਼ ਨੇ ਦੱਸਤਾ ਕਿਉਂਕਿ ਪੂਰੇ ਇੱਥੇ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਸਾਧਨ ਨਵਾਇਆ ਪ੍ਰਸ਼ਾਸਨ ਨੇ ਉਹਦੇ ਸਾਡੇ ਸਮਾਜ ਬੰਨਿਓ ਵੀ ਨੌਜਵਾਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਨਵਾਈਆਂ ਨੇ ਸੋ ਇਹੋ ਜਿਹੇ ਜਿਹੜੇ ਗਲਤ ਅੰਸਰ ਨੇ ਸਮਾਜ ਦੇ ਵਿੱਚ ਪੰਜੇ ਹਰ ਇੱਕ ਇਨਸਾਨ ਇਕੋ ਜਿਹਾ ਨਹੀਂ ਹੁੰਦਾ ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਰਹਿੰਦੀ ਹੈ ਇੱਥੇ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਸੋ ਇਹੋ ਜਿਹੇ ਬੰਦੇ ਤੇ ਮੈਂ ਸਮਝਦਾ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਜਿਹੇ ਧਰੋਹ ਦਾ ਜਿਹੜਾ ਮਕਦਮਾ ਦਰਜ ਕਰਨਾ ਚਾਹੀਦਾ ਇਹੋ ਜਿਹੇ ਬੰਦੇ ਨੂੰ ਅਮਰੀਕਾ ਤੋਂ ਲਿਆ ਕੇ ਸਲਾਕਾਂ ਵਿੱਚ ਛਿੜਨਾ ਚਾਹੀਦਾ ਜੋ ਸਾਡੇ ਦੇਸ਼ ਦੀ ਅਮਨ ਕਾਨੂੰਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਹਾਂ ਬਾਬਾ ਸਾਹਿਬ ਅਮੇਰ ਕਰਦੇ ਜਨਮ ਦਿਨ ਤੇ ਸਮੂਹ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਅੱਜ ਮੈਨੂੰ ਪੰਜਾਬ ਸਰਕਾਰ ਨੇ ਜੋ ਮਾਨ ਵਰਸ਼ਿਆ ਅ ਅਨਸੂਚਿਤ ਜਾਤੀ ਕਮਿਸ਼ਨ ਦਾ ਮੈਂਬਰ ਲਾ ਕੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਤੇ ਮੈਂ ਵਾਅਦਾ ਕਰਦਾ ਵੀ ਮੈਂ ਇਹ ਇਮਾਨਦਾਰੀ ਨਾਲ ਅਤੇ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗਾ ਆਏ ਬਾਬਾ ਸਾਹਿਬ ਦਾ ਜਨਮ ਦਿਹਾੜਾ ਮੰਨ ਅ ਬਾਬਾ ਸਾਹਿਬ ਦੇ ਜਨਮ ਦਿਨ ਤੇ ਜੀ ਉਹਨਾਂ ਨੇ ਹਮੇਸ਼ਾ ਹੀ ਦਬੇ ਕੁਤਲੇ ਲੋਕਾਂ ਦੀ ਆਵਾਜ਼ ਚੱਕੀ ਆ